ਇਸ ਵਕਤ ਅਸੀਂ ਬਠਿੰਡਾ ਦੇ ਪਟਿਆਲਾ ਫਾਟਕ ਤੇ ਮੌਜੂਦ ਹੈ। ਪਟਿਆਲਾ ਫਾਟਕ ਤੇ ਅੰਡਰ ਓਵਰਬ੍ਰਿਜ ਪੁਲ ਬਣ ਰਿਹਾ ਹੈਗਾ। ਪੁਲ ਹਲੇ ਬਣਨ ਨੂੰ ਤਿਆਰ ਹੋ ਰਿਹਾ ਹੈ, ਕੰਮ ਦਾ ਚੱਲ ਰਿਹਾ, ਪਰੰਤੂ ਉਸ ਤੋਂ ਪਹਿਲੇ ਹੈਗਾ ਚੂਹੇ ਨੇ ਇੱਥੇ ਆਪਦਾ ਕਬਜ਼ਾ ਕਰ ਰੱਖਿਆ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਜਗ੍ਹਾ ਜਗ੍ਹਾ ਤੇ ਚੂਹੇ ਨੇ ਖੱਡਾ ਬਣਾ ਰੱਖੀਆਂ ਹੈ। ਪੁਲ ਕਦੀ ਵੀ ਡਿੱਗ ਸਕਦਾ ਹੈਗਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਮੁਲਤਾਨੇ ਪੁਲ ਸੀ, ਉਹ ਵੀ ਚੂਹੇ ਦੇ ਖੁੱਡਾ ਕਰਕੇ ਹੁਣ ਦੁਬਾਰਾ ਤੋਂ ਨਵਾਂ ਬਣਾਉਣਾ ਪੈ ਰਿਹਾ ਹੈਗਾ। ਪਰੰਤੂ ਇੱਥੇ ਪੁਲ ਬਣਨ ਤੋਂ ਪਹਿਲੇ ਹੀ ਹੈਗੇ ਚੂਹਿਆਂ ਨੇ ਜਿਹੜਾ ਹੈਗਾ ਇੱਥੇ ਕਬਜ਼ਾ ਕਰ ਰੱਖਿਆ। ਜਗ੍ਹਾ ਜਗ੍ਹਾ ਦੇ ਜਿਹੜੇ ਚੂਹੇ ਜਿਹੜੇ ਹੈਗੇ ਆ, ਸਾਨੂੰ ਦਿਖਾਈ ਦੇ ਰਹੇ ਹੈਗੇ ਤੇ ਦੁਕਾਨਦਾਰ ਜਿਹੜੇ ਹੈਗੇ ਆ ਤੇ ਲੋਕ ਜਿਹੜੇ ਹੈਗੇ ਆ, ਕਾਫੀ ਪਰੇਸ਼ਾਨ ਨਜ਼ਰ ਆ ਰਹੇ। ਉਹਨਾਂ ਨੂੰ ਡਰ ਸਤਾ ਰਿਹਾ ਹੈਗਾ ਵੀ ਇਹ ਪੁਲ ਵੀ ਸਰਕਾਰ ਦੁਬਾਰਾ ਤੋਂ ਫੇਰ ਨਾ ਤੋੜ ਦੇਵੇ, ਦੁਬਾਰਾ ਤੋਂ ਫੇਰ ਨਾ ਬਣਾਉਣਾ ਪੈ ਜਾਵੇ। ਹਾਲਾਂਕਿ ਪੁਲ ਹਾਲੇ ਅਧੂਰਾ ਹੈਗਾ। ਸਾਡੇ ਕੋਲੇ ਸਮਾਜ ਸੇਵੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਸੋਨੀ, ਜਿਹੜੀ ਜਿਸ ਤਰ੍ਹਾਂ ਪੁਲ ਬਣ ਰਿਹਾ ਹੈਗਾ, ਇੱਥੇ ਚੂਹੇ ਦਾ ਕਬਜ਼ਾ ਹੈਗਾ, ਕੀ ਕਹਿਣਾ ਬਾਰੇ?
ਜੀ, ਇਹ ਬੜਾ ਦੇਖੋ, ਅਸੀਂ ਪਹਿਲਾਂ ਵੀ ਇਹਦੇ ਨੁਕਸਾਨ ਭੁਗਤ ਚੁੱਕੇ ਹਾਂ। ਬੱਚਾ ਬੱਚਾ ਵਾਕਿਫ ਹੈ ਸ਼ਹਿਰ ਦਾ ਵੀ ਜਿਹੜਾ ਮੁਲਤਾਨੀਆ ਓਵਰ ਬ੍ਰਿਜ ਬਣਾਇਆ ਸੀਗਾ, ਉਹ ਬਣਨ ਸਾਰ ਹੀ ਉਹਦੇ ਉੱਤੇ ਚੂਹਾਂ ਨੇ ਆਪਦੀਆਂ ਖੱਡਾਂ ਬਣਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਸਾਲ ਡੇਢ ਸਾਲ ਬਾਅਦ ਹੀ ਉਹਦੀਆਂ ਸੜਕਾਂ ਬਹਿਣੀਆਂ ਸ਼ੁਰੂ ਹੋ ਗਈਆਂ ਸੀ ਪੁਲ ਦੀਆਂ ਤੇ ਉਹਨੂੰ ਰਿਪੇਅਰ ਕਰਨ ਦਾ ਕੰਮ ਸ਼ੁਰੂ ਹੋ ਗਿਆ ਸੀ। ਜਿਹੜੇ ਉਹਦੇ ਆਸੇ-ਪਾਸੇ ਦੀਵਾਰਾਂ ਬਣਾਈਆਂ ਸੀਗੀਆਂ, ਉਹਦੇ 'ਚ ਚੂਹਾਂ ਨੇ ਖੱਡੇ ਕਰਤੇ ਸੀ ਵੱਡੇ ਵੱਡੇ, ਜਿਹਦੇ ਕਰਕੇ ਉਹਨਾਂ ਨੇ ਚੇਤਾਵਨੀ ਬੋਰਡ ਵੀ ਲਾਏ ਪ੍ਰਸ਼ਾਸਨ ਨੇ ਵੀ ਇਹ ਜਿਹੜੀ ਉੱਪਰ ਦੀਵਾਰਾਂ ਇਹਦੇ ਸਹਾਰੇ ਨਾ ਕੋਈ ਖੜਾ ਹੋਵੇ, ਵੀ ਇਹ ਜਦੋਂ ਮਰਜ਼ੀ ਡਿੱਗ ਸਕਦੀਆਂ, ਇਹ ਖੋਖਲੀਆਂ ਹੋ ਚੁੱਕੀਆਂ। ਇਹ ਪ੍ਰਸ਼ਾਸਨ ਨੇ ਖੁਦ ਬੋਰਡ ਲਗਾਏ ਸੀ। ਤੇ ਹੁਣ ਜਿਹੜੇ ਇਹ ਇੱਕ ਬਹੁਤ ਵੱਡਾ ਓਵਰਬ੍ਰਿਜ ਬਣ ਰਿਹਾ, ਜਿਹੜਾ ਸ਼ਹਿਰ ਦੇ ਲਾਈਨੋਂ ਪਾਰ ਏਰੀਏ ਨੂੰ ਮੋਸਟਲੀ ਸਾਰੇ ਨੂੰ ਜੋੜੂਗਾ। ਅਮਰਪੁਰਾ ਬਸਤੀ, ਬੰਗੀ ਨਗਰ, ਲਾਲ ਸਿੰਘ ਬਸਤੀ, ਇਹ ਸਾਰੇ ਏਰੀਏ ਨੂੰ ਜੋੜ ਕੇ ਸ਼ਹਿਰ ਤੱਕ ਜਿਹੜਾ ਇਹ ਪੁਲ ਜਾ ਰਿਹਾ ਹੈਗਾ ਕਈ ਥਾਵਾਂ ਤੋਂ ਬਣ ਕੇ। ਉਹਦੇ ਜੇ ਅਸੀਂ ਨਿਉ ਦੀ ਗੱਲ ਕਰੀਏ, ਉਹਦੇ ਨਿਉਆਂ ਦੇ ਵਿੱਚ ਐਡੇ ਮੋਟੇ-ਮੋਟੇ ਚੂਹੇ ਹੈ। ਘਰ ਦੇ ਜਿਹੜੇ ਚੂਹੇ ਆ, ਉਹਨਾਂ ਦੇ ਨਾਲੋਂ ਤਾਂ ਇਹਨਾਂ ਦਾ 4-5 ਗੁਣਾ ਸਾਈਜ਼ ਵੱਡਾ ਹੈ ਜੀ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੈ। ਇੱਥੇ ਜਿਹੜੇ ਲੋਕਲ ਲੋਕ ਹੈਗੇ ਆ, ਉਹਨਾਂ ਦਾ ਦੱਸਣਾ ਹੈ ਵੀ ਇਸ ਤਰ੍ਹਾਂ ਦੇ ਕਈ ਪੁਆਇੰਟ ਹੈਗੇ ਆ। ਜੇ ਤੁਸੀਂ ਸਵੇਰ ਦੇ ਟਾਈਮ 6 ਵਜੇ ਇੱਥੇ ਆ ਜਾਓ ਤਾਂ ਇੱਥੇ ਕਹਿੰਦੇ ਵੀ ਜਿੰਨੇ ਆਪਣੇ ਸਿਰ 'ਚ ਵਾਲ ਹੈ, ਓਨੇ ਇੱਥੇ ਜਿਹੜੇ ਹੈਗੇ ਵੀ ਚੂਹਾਂ ਦਾ ਢੇਰ ਹੈਗਾ ਇਹਦੇ ਵਿੱਚ। ਤੇ ਆਹ ਤੁਸੀਂ ਦੇਖ ਵੀ ਰਹੇ ਹੋਵੋਗੇ ਵੀ ਸਾਰਾ ਏਰੀਆ ਇਹਨਾਂ ਨੇ ਇੱਧਰ ਖੋਖਲਾ ਕਰ ਰੱਖਿਆ। ਵੱਡੇ ਵੱਡੇ ਪੱਥਰ ਵੀ ਜਿਹੜੇ ਹੈਗੇ ਆ, ਉਹ ਖੋਖਲਾ ਹੋਣ ਦੇ ਕਾਰਨ ਉਹ ਡਿੱਗ ਚੁੱਕੇ ਆ। ਜਿਹੜੀ ਇਹ ਸੜਕ ਸੀਗੀ ਜਿਹੜੀ, ਉਹ ਸੜਕ ਦੇ ਵੱਡੇ ਵੱਡੇ ਪੀਸ ਵੀ ਜਿਹੜੇ ਇੱਥੋਂ ਦੀ ਟੁੱਟ ਕੇ ਥੱਲੇ ਡਿੱਗ ਚੁੱਕੇ ਹੈਗੇ ਆ। ਤੇ ਜੇ ਪ੍ਰਸ਼ਾਸਨ ਨੇ ਟਾਈਮ ਰਹਿੰਦੇ ਹੀ ਇਹਦਾ ਜੇ ਕੋਈ ਹੱਲ ਨਾ ਕੀਤਾ, ਤਾਂ ਜਿਵੇਂ ਪਹਿਲਾਂ ਮੁਲਤਾਨੀਆ ਪੁਲ ਦਾ ਨੁਕਸਾਨ ਆਪਾਂ ਨੂੰ ਝੱਲਣਾ ਪਿਆ, ਤਾਂ ਨਿਉ ਦੇ ਵਿੱਚ ਜਦੋਂ ਐਡੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚੂਹੇ ਆਪਦਾ ਘਰ ਬਣਾਈ ਬੈਠੇ ਆ, ਤਾਂ ਸਾਰਾ ਖੋਖਲਾ ਕਰ ਰੱਖਿਆ ਇਹਨਾਂ ਨੇ ਇਹਲਾ ਏਰੀਆ। ਜੇ ਇੱਥੇ ਲੋਕਲ ਦੇ ਦੁਕਾਨਦਾਰਾਂ ਦੀ ਅਸੀਂ ਗੱਲ ਕਰੀਏ ਤਾਂ ਲੋਕਲ ਦੇ ਜਿਹੜੇ ਵਿਚਾਰੇ ਦੁਕਾਨਦਾਰ, ਉਹ ਵੀ ਬੜੇ ਦੁਖੀ ਹੈ। ਇੱਥੇ ਦੁਕਾਨਦਾਰ ਕਹਿੰਦੇ ਵੀ ਇਹ ਚੂਹੇ ਇਹ ਨੀਚੋਂ ਦੀ ਵੀ ਇਹਨਾਂ ਨੇ ਖੱਡਾਂ ਬਣਾ ਰੱਖੀਆਂ ਤੇ ਸ਼ਟਰ ਦੇ ਰਾਹੀਂ ਵੀ ਰਾਤ ਨੂੰ ਦਿਨੇ ਇਹ ਸਾਰੇ ਅੰਦਰ ਵੜ ਕੇ ਉਹਨਾਂ ਦੇ ਨੁਕਸਾਨ, ਸਮਾਨ ਦਾ ਕਾਫੀ ਨੁਕਸਾਨ ਕਰਦੇ ਆ। ਇੱਥੇ ਜਿੰਨੀਆਂ ਵੀ ਦੁਕਾਨਾਂ, ਕਿਸੇ ਦਾ ਵੈਰਾਈਟੀ ਸਟੋਰ ਦਾ ਕੰਮ ਹੈ, ਕਿਸੇ ਦਾ ਕਿਸੇ ਚੀਜ਼ ਦਾ ਕੰਮ ਹੈ, ਕੋਈ ਦਵਾਈਆਂ ਦੀ ਦੁਕਾਨ ਹੈ, ਉਹ ਕਹਿੰਦੇ ਵੀ ਸਾਡੇ ਡੇਲੀ ਜਿਹੜਾ ਹੈਗਾ ਇੱਥੇ ਚੂਹੇ ਆ ਕੇ ਹਜ਼ਾਰਾਂ ਰੁਪਏ ਦਾ ਨੁਕਸਾਨ ਕਰ ਜਾਂਦੇ ਹੈਗੇ ਦੁਕਾਨ ਦੇ ਅੰਦਰ ਵੜ ਕੇ। ਵੱਡੇ ਵੱਡੇ ਚੂਹੇ ਹੈ ਜੀ, ਕਾਫੀ ਮੋਟੇ ਚੂਹੇ ਹੈ ਇੱਥੇ ਜਿਹੜੇ ਹੈਗੇ।
ਤੁਹਾਨੂੰ ਨਹੀਂ ਲੱਗਦਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਚੂਹੇ ਕਾਫੀ ਮੋਟੇ-ਮੋਟੇ ਚੂਹੇ ਹੈਗਾ, ਹਾਲੇ ਪੁਲ ਦਾ ਕੰਮ ਹਾਲੇ ਚੱਲ ਰਿਹਾ ਹੈਗਾ, ਤੇ ਜੇ ਇਸ ਤਰ੍ਹਾਂ ਹੀ ਨੀਵਾਂ ਦੀਆਂ ਖੋਖਲੀਆਂ ਹੁੰਦੀ ਰਹੀਆਂ, ਫਿਰ ਇਹ ਪੁਲ ਵੀ ਢਾਣਾ ਪੈ ਸਕਦਾ?
ਜੀ ਬਿਲਕੁਲ, ਮੁਲਤਾਨੀਆ ਪੁਲ ਸਾਡੇ ਅੱਗੇ ਅੱਖਾਂ ਦੇ ਅੱਗੇ ਰਿਐਲਿਟੀ ਹੈ ਜੀ। ਇਹ ਚੀਜ਼ ਨੂੰ ਤਾਂ ਰੋਕਣਾ ਚਾਹੀਦਾ ਹੈਗਾ। ਇੱਥੇ ਦੇ ਲੋਕਾਂ ਨੇ ਸਾਨੂੰ ਇਹ ਵੀ ਦੱਸਿਆ ਵੀ ਇੱਥੇ ਲੋਕ ਨਾ ਕੋਈ ਕਣਕ ਪਾ ਜਾਂਦਾ ਚੂਹਿਆਂ ਨੂੰ ਖਾਣ ਵਾਸਤੇ, ਕੋਈ ਬਿਸਕੁਟ ਪਾ ਜਾਂਦਾ, ਕੋਈ ਭੁਜੀਆ ਪਾ ਜਾਂਦਾ, ਜਿਹਦੇ ਕਰਕੇ ਹੋਰ ਤੇਜ਼ੀ ਨਾਲ ਵੱਧ ਰਹੇ ਹੈਗੇ ਆ। ਤਾਂ ਇਸ ਚੀਜ਼ ਦੇ ਉੱਤੇ ਵੀ ਰੋਕ ਲੱਗਣੀ ਚਾਹੀਦੀ ਹੈਗੀ ਹੈ। ਇਸ ਚੀਜ਼ ਨੂੰ ਰੋਕਣਾ ਵੀ ਚਾਹੀਦਾ ਵੀ ਜਿਹੜਾ ਕੋਈ ਇੱਥੇ ਇਹਨਾਂ ਨੂੰ ਖਾਣ ਪੀਣ ਲਈ ਦੇ ਕੇ ਜਾਂਦਾ ਹੈ।
ਕੌਣ ਰੋਕੂਗਾ, ਕੌਣ, ਕਿਸ ਦੀ ਰੋਕ ਲਾਣੀ ਚਾਹੀਦੀ?
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਜਿਹੜਾ ਏਰੀਆ ਕਾਰਪੋਰੇਸ਼ਨ ਦੇ ਅੰਡਰ ਹੈਗਾ, ਉੱਥੇ ਕਾਰਪੋਰੇਸ਼ਨ ਦੇਖੇ। ਜਿਹੜਾ ਏਰੀਆ ਰੇਲਵੇ ਦੇ ਅੰਡਰ ਆ ਜਾਂਦਾ ਕੁਝ ਏਰੀਆ, ਤਾਂ ਉੱਥੇ ਰੇਲਵੇ ਦੀ ਜ਼ਿੰਮੇਵਾਰੀ ਬਣਦੀ ਹੈ ਜੀ।